ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel ਤੇ Facebook page Prince Hirke Wala. ਅੱਜ ਆਪਾਂ ਪਰਮਲ ਦੇ ਵਿੱਚ ਐਕਸਪੈਰੀਮੈਂਟ ਕਰ ਰਹੇ ਸੀਗੇ। ਇਹ ਜਿਹੜਾ tractor ਤੁਸੀਂ ਚੱਲਦਾ ਦੇਖਿਆ ਹੈਗਾ ਨਾ, ਇਹ ਇਹ ਹਾਈ ਲੋ ਵਾਲਾ, ਤੇ ਇਹਨੂੰ ਹਾਈ ਲੋ ਮੀਡੀਅਮ ਕਰਾਇਆ ਹੋਇਆ ਤੇ ਝੋਟਾ ਗੇਅਰ ਲਵਾਇਆ ਹੋਇਆ ਹੈਗਾ, ਤੇ ਟਰਬੋ ਪਲੱਸ ਐਮਪੀਸੀ ਯੂਨਿਟ ਲਵਾ ਕੇ ਇਹਦੀ ਪੰਪ ਦੀ ਵੀ ਸੈਟਿੰਗ ਕੀਤੀ ਗਈ ਆ। ਅੱਠ ਫੁੱਟਾ ਦਸ਼ਮੇਸ਼ ਦਾ ਸੁਪਰ ਸੀਡਰ ਆ ਪਿੱਛੇ, ਤੇ ਪਰਫਾਰਮੈਂਸ ਤੁਹਾਨੂੰ ਮੈਂ ਦਿਖਾਈ ਦਿੱਤੀ ਹੈ ਨਾ ਕਿਵੇਂ ਵਾਹੁੰਦਾ ਪੂਰੇ ਸੋਹਣੇ। ਤੁਸੀਂ ਲਾ ਲਓ ਜਮਾ ਜਿਹੜਾ ਇਹਦਾ ਹਾਈ ਝੋਟਾ ਗੇਅਰ ਤੇ ਘੋੜਾ ਗੇਅਰ ਹੁੰਦਾ ਨਾ, ਝੋਟੇ ਗੇਅਰ 'ਚ ਹੌਲੀ ਤੁਰਦਾ ਹੁੰਦਾ, ਘੋੜੇ 'ਚ ਜ਼ਿਆਦਾ। ਦੂਜਾ ਝੋਟਾ ਗੇਅਰ ਲਾ ਕੇ ਲੋਹ ਦਾ ਤੇ ਪਹਿਲਾ ਪੂਰਾ ਵਧੀਆ ਸਫਾਈ ਆ। ਮੈਨੂੰ ਲੱਗਦਾ ਦੂਜਾ ਲਾਇਆ ਸੀ ਨਹੀਂ, ਤੇ ਬਿਨਾਂ ਪਰਾਲੀ ਖਿਲਾਰੇ ਆਹੀ ਆ। ਆਹ ਪਰਾਲੀ ਪਈ ਆ, ਉਹ ਅੱਗੇ ਸਾਫ਼ ਥਾਂ ਆ ਗਿਆ, ਉਹਦੇ ਅੱਗੇ ਪਰਾਲੀ ਆ ਗਈ, ਫੇਰ ਸਾਫ਼ ਥਾਂ ਆ ਗਿਆ ਨਾ। ਇਹਨੂੰ ਇਸ ਤਰੀਕੇ ਨਾਲ ਡੈਮੋ ਜੀ ਲਾ ਕੇ ਦੇਖੀ ਹੈਗੀ ਅਸੀਂ, ਤੇ ਆਹ ਦੇਖੋ ਉਰੇ ਸਫਾਈ ਪੂਰੀ ਹੈਗੀ। ਇਹਨਾਂ ਨੇ ਜੇ ਸਾਈਜ਼ ਥੋੜ੍ਹਾ ਵੱਡਾ ਗੇਅਰ ਲਾਈ ਰੱਖਿਆ, ਜੇ ਪੂਰੇ ਛੋਟੇ ਚਲਾਉਣਾ ਤੇ ਪਰਾਲੀ ਖਿਲਾਰ ਕੇ ਪੂਰੀ ਸੋਹਣੀ ਸਫਾਈ ਆਉਂਦੀ ਹੈਗੀ ਹਨਾ। ਤੇ ਹੁਣ ਅਸੀਂ ਇਦਾਂ ਹੀ ਸਿੰਪਲ ਚਲਾਤਾ ਇਹਨੂੰ ਕਿ ਇਹ ਆਹ ਜਿਹੜਾ ਇਹ ਆਹ ਜਗ੍ਹਾ ਨਾ, ਇੱਥੇ ਕਣਕ ਆਰਾਮ ਨਾਲ ਹੁੰਦੀ ਆ, ਪਰ ਹੁਣ ਇਹ ਇੱਕ ਵਾਰੀ ਇਦਾਂ ਹੀ ਵਾਹ ਕੇ ਰੱਖਣਗੇ ਕਿਉਂਕਿ ਕਣਕਾਂ ਹਜੇ ਅਗੇਤੀਆਂ, ਗਰਮੀ ਬਹੁਤ ਪੈਂਦੀ ਆ, ਪਰਾਲੀ ਵਾਲੇ 'ਚ ਸੁੰਡੀ ਪੂਰੀ ਪੈਂਦੀ ਹੈਗੀ ਹਨਾ। ਤੇ ਹੁਣ ਤੁਹਾਨੂੰ ਦਿਖਾਉਣੇ ਆ ਕਿ ਜੇ ਹੁਣ ਦੁਬਾਰੇ ਵੀ ਚਲਾਇਆ ਸੀ। ਬਾਕੀ ਮੈਂ ਤੁਹਾਨੂੰ ਹੋਰ ਵੀ ਦਿਖਾਉਣਾ ਹੈਗਾ ਕਿੱਥੇ ਕਿੱਥੇ ਲੱਗਿਆ ਹੋਇਆ ਇਹ ਪਰਾਲੀ ਖਿਲਾਰ ਕੇ। ਤੇ ਜਿਹੜੀ ਇਹ ਸਫਾਈ ਆ ਹਨਾ, ਮੈਂ ਤੁਹਾਨੂੰ ਦੱਸਦਾ, ਆਹ ਲਾਈਨ ਦੀ ਆਹ ਲਾਈਨ ਦੀ ਸਫਾਈ ਚੈੱਕ ਕਰੋ। ਇਹ ਡੰਡਾ ਜਿਹਾ ਮਾਰ ਕੇ ਤਾਂ ਪਰਾਲੀ ਪਰੂਲੀ ਉਡਾ ਕੇ ਬਣਾਈ ਹੋਈ ਆ, ਠੀਕ ਹੈ ਨਾ। ਤੇ ਇੱਧਰ ਕਰਚੇ ਸੀਗੇ, ਆਹ ਪਰਾਲੀ ਲਾਈਨ ਸੀ ਜਿਹੜੀ ਇੱਧਰਲੀ, ਆਹ ਕਰਚਿਆਂ ਵਾਲੀ ਲਾਈਨ ਸੀ, ਇਹਦੇ ਡੰਡਾ ਜਿਹਾ ਮਾਰਿਆ ਸੀ ਤੇ ਪੂਰੀ ਸੋਹਣੀ ਸਫਾਈ ਆ। ਤੇ ਜਿਹੜਾ ਇੰਨਾ ਕੁ ਥਾਂ ਦੇਖ ਰਹੇ ਹੋ ਤੁਸੀਂ, ਇੱਥੇ ਦੂਰ ਲੱਗੀ ਹੋਈ ਹੈ ਗੇੜੇ ਦੀ, ਇਹ ਵੈਸੇ ਲਾਤੀ ਸੀਗੀ ਮੁੰਡੇ ਨੇ। ਤੇ ਹੁਣ ਪਲਾਨ ਕੀ ਹੈਗਾ, ਜਿਹੜਾ ਕਿ ਵੱਡੀਆਂ ਵੱਡੀਆਂ ਲਾਈਨਾਂ ਨੇ ਜਿੱਥੇ ਹੁਣ ਕਿਰਪਾਨ ਭਰ ਕੇ ਆਪਾਂ ਨੂੰ ਪਾਉਂਦੀ ਹੁੰਦੀ ਹੈਗੀ ਦਾਣੇ, ਉਹ ਸਿਰਫ ਉੱਥੇ ਉੱਥੇ ਖਿਲਾਰਨੀ ਆ, ਬਾਕੀ ਨੂੰ ਟੇਢੇ ਲੋਟ ਪਾਉਣੀ ਆ। ਹੁਣ ਚਲੋ ਇੱਥੇ ਤਾਂ ਜ਼ਿਆਦਾ ਲੰਬਾਈ ਆ ਪਟੇ ਦੀ, ਉਹ ਉੱਥੋਂ ਤੱਕ, ਠੀਕ ਹੈ ਨਾ, ਉਵੇਂ ਪਾਉਣਗੇ। ਹੁਣ ਪਲੈਨਿੰਗਾਂ ਕਰੀ ਜਾਂਦੇ ਆ ਮੁੰਡੇ, ਤੇ ਚੈੱਕ ਕਰ ਸਕਦੇ ਹੋ। ਹੁਣ ਜਿਹੜੀ ਤੁਹਾਨੂੰ ਹੋਰ ਝੋਨੇ ਦੇ ਵਿੱਚ ਜਿਹੜਾ ਕਿ ਇਹ ਤੋਂ ਵੀ ਫੂਸ ਜਿਹਦਾ ਤਕੜਾ ਗਾ ਪਰਮਲ ਦਾ, ਉਹਦੇ ਵਿੱਚ ਡੈਮੋ ਦਿੰਨੇ ਆ ਬਿਨਾਂ ਕੁਝ ਵੀ ਕੀਤੇ, ਬਿਨਾਂ ਡੰਡਾ ਡੁੰਡਾ ਮਾਰੇ, A to Z originality ਤੇ ਚਲਾਵਾਂਗੇ ਹਨਾ। ਤੇ ਫਿਰ ਜਦੋਂ ਇਹ ਡੰਡੇ ਜੇ ਨਾਲ ਹਿਲਾ ਕੇ ਵੀ ਦਿਖਾਵਾਂਗੇ। ਹੁਣ ਇਹਦੇ ਵਿੱਚ ਰਾਹ ਨਾਲ ਕਣਕ ਵੇਚ ਸਕਦੀ ਹੈ, ਪਰ ਹਜੇ ਟਾਈਮ ਸਾਡੇ ਕੋਲ ਹੈਗਾ ਦਸ ਪੰਦਰਾਂ ਦਿਨ, ਦੁਬਾਰੇ ਰੌਣੀ ਕਰਕੇ ਇਹਦੇ ਵਿੱਚ ਬੀਜਾਂਗੇ। ਹੁਣ ਤੁਹਾਨੂੰ ਉਧਰ ਕਵਾਣ ਆ ਜੀ ਆਪਾਂ jhondeereਆਂ ਦੀ ਡੈਮੋ ਲਾਈ ਲਈਆਂ ਸੀਗੀਆਂ agrizone ਤੇ jagatjit ਦਾ, ਆਪਾਂ ਅੱਗੇ ਉਹ 'ਚ ਜਾ ਕੇ ਦਿਖਾਉਣੇ ਤੁਹਾਨੂੰ ਕਾਮਯਾਬ ਹੁੰਦਾ ਕਿ ਨਹੀਂ ਸਿਸਟਮ। ਹੁਣ ਫੁੱਲ ਕਰਚਿਆਂ ਤੇ ਚਲਾਇਆ, ਫੁੱਲ ਸਾਈਜ਼ ਦੇ ਕਰਚੇ ਆਹ ਕਿ ਮੈਂ ਤੁਹਾਨੂੰ ਦਿਖਾ ਦਿੰਨਾ। ਮੇਰਾ ਕੱਦ ਛੇ ਕੁ ਫੁੱਟ ਆ ਤੇ ਮੇਰੇ ਗੋਡਿਆਂ ਤੋਂ ਉੱਤੇ ਜਾਂਦੇ ਆ। ਇਹਦੇ ਸਫਾਈ ਦਿਖਾਉਣੀ ਨਾ, ਬੰਦੇ ਦੇਖ ਲਓ ਖੜੇ ਵਿੱਚ ਦੀਂਦੇ ਨਹੀਂ।
ਦੱਬੀ ਤਾਂ ਇੰਨੀ ਆਈ ਉਹ ਵੀ ਆਈ ਜੂ।
ਹਾਂ, ਤੇ ਇਹ ਚ ਵੀ ਸੀ ਰੌਣੀ ਕਰਤੀ, ਜਿਵੇਂ ਤੂੰ ਕਹਿੰਦਾ ਇਹਦੇ ਐਂ ਕਰਕੇ ਤੇ ਰੌਣੀ ਕਰਤੀ, ਮੁੜ ਕੇ ਗੇਅਰ ਤੇ
ਨਾ ਹੁਣ ਦੱਬੀ ਵੀ ਭਾਵੇਂ ਆਈ ਜਾਵੇ।
ਹੁਣ ਫੇਰ ਤਾਂ ਐਂ ਤਰ੍ਹਾਂ ਫਿਰੂ, ਫੇਰ ਨੂੰ ਕੀ ਦਿੱਕਤ ਆ?
ਈਜ਼ੀ ਜੋ ਫਿਰ ਤਾਂ। ਉਹ ਉਹਦੇ ਨੀ ਤੈਨੂੰ ਅੱਗੇ ਦਾ ਯਾਦ ਹੈਗਾ ਮਗਰ ਕੀ ਕਰੀ ਜਾਂਦਾ ਹੈਗਾ ਦੇਖ।
ਨਾ ਫਿਰ ਉਹਦਾ ਸਰੀਰ ਬੰਨਿਆ ਗਿਆ ਨਾ।
ਉਹਦਾ ਤਾਂ ਬਾਲਾ ਢਿੱਡ ਬੰਨਣ ਦਾ ਸਾਹ ਲੈਣ ਨੂੰ ਮੂਹਰੇ ਖੁੱਲੇ ਦਰਵਾਜ਼ੇ ਨੇ, ਜਿਵੇਂ ਜੰਗਲਾ ਕਹਿੰਦਾ ਇਹ ਤਾਂ ਵੱਡਾ ਜੰਗਲਾ ਲਵਾ ਕੋਠੇ ਤੇ।
ਹੂੰ।
ਉੱਥੇ ਵੀ ਹਵਾ ਆਉਣ ਸਹੀ ਗੱਲ।
ਡਿੱਕਾ ਮੈਂ ਕਹਿੰਦਾ ਇਹਨੂੰ ਆਖਿਆ, ਮੈਂ ਕਿਹਾ ਭੈਣ ਚੋਦ ਐਡਾ ਦਾ ਪੱਖਾ ਲਾਤਾ ਤੇ ਘੋੜੇ ਵਾਲੇ ਇੰਜਨ ਵਾਲਾ ਤਾਂ, ਮੈਂ ਕਿਹਾ ਭੈਣ ਯਾਰ ਦੇ ਸਾਹ ਵੀ ਆਵੇ, ਲਾਈਟਾਂ ਆਈਆਂ ਨੇ, ਮੂੰਹ ਰੋਕ ਛੱਡਣ ਨਾ ਤਾਂ ਫਿਰ ਫਰਿਆ ਜਾਣੇ, ਮੈਂ ਲਾ ਕੇ ਫਿਰ ਧਰਦੇ ਨਾਲ ਟਿੜਕੀਆਂ ਸਿਰਾ ਵੜਾਈਆਂ।
ਟਰੱਕ ਵਾਲਾ ਪੱਖਾ ਥੱਲੇ ਹਾ ਹਾ ਹੀ ਕਰਦੀ।
ਆ ਵਧੀਆ ਬਣ ਗਈ ਜਾਲੀ, ਪਤਾ ਹੀ ਲੱਗਦਾ ਬਣੇ ਤਾਂ ਵੀ ਜਾਲੀ ਲਾਈ ਆ।
ਹੋਰ ਹੀ ਸਟਾਈਲ ਬਣ ਗਿਆ ਉਹੀ ਕੁਦਰਤ ਬੰਨਿਓ।
ਇਧਰ ਚਾਚੇ ਮੈਂ ਕਿਵੇਂ ਜਾਂਦੀ ਵੀ ਲਾਏ ਤਾਂ ਆਪ ਬਣਾ ਕੇ ਲਾਈ ਆ ਜਾਲੀ ਕਿ ਲੱਗੀ ਲਗਾਈ ਆ।
ਤਾਂ ਬਹੁਤ ਆ ਨਾ।
ਹੋਰ ਨਾ ਜੀ ਤੇਰੇ ਕਾਲੀ ਦੂਜਾ ਜਾਣਾ ਹੁਣ ਤੂੰ ਦੱਸ ਕਿੱਥੇ ਚੱਲ ਇਹਦਾ ਗੱਲ ਜੂ।
ਇਹਦਾ ਗਲ ਜੂ ਸਾਰਾ। ਚੱਲ ਜਦੋਂ ਆ ਖਲਿਆਰਤੀ ਅੱਦੂ ਮੜੀ ਘੱਟ ਸਫਾਈ ਆ ਜੂ।
ਲਓ ਵੀ ਮਿੱਤਰੋ, ਇੱਥੇ ਪਰਾਲੀ ਲਾਈਨ ਤੇ ਲਾਇਆ ਫੁੱਲ। ਇੱਥੇ ਹੈ ਨਹੀਂ ਸੀਗੀ ਪਰਾਲੀ, ਤੁਹਾਨੂੰ ਅੱਗੇ ਦਿਖਾਉਣਾ, ਉਹ ਪਰਾਲੀ ਵਾਲੀ ਤੇ ਹੁਣ ਆ ਦੇਖੋ ਜੰਪ ਕਰਦਾ ਜਿੱਥੇ ਪਰਾਲੀ ਆਉਂਦੀ ਹੈਗੀ, ਉਹ ਨਹੀਂ ਕੋਈ ਚੱਕਰ। ਸਫਾਈ ਵੀ ਮੈਂ ਤੁਹਾਨੂੰ ਪਿੱਛੇ ਆ ਕੇ ਵੀ ਦਿਖਾਉਣਾ ਹੁਣ, ਪਰਾਲੀ ਵਾਲੀ ਲਾਈਨ ਤੇ ਚੱਲੀ ਜਾਂਦਾ। ਬਸ ਦਿੱਕਤ ਕੀ ਆਉਂਦੀ ਆ, tractor ਨਹੀਂ ਦਬਦਾ, ਐਂ ਗੁੱਛੇ ਬਣ ਬਣ ਦੱਬੇ ਰਹਿ ਜਾਂਦੇ ਇਹ ਚ। ਬਸ ਇਹਦਾ ਆਹੀ ਹੱਲ ਆ ਹੁਣ, ਛੋਟੇ tractor ਮਗਰ ਡੰਡਾ ਜਿਹਾ ਪਾ ਕੇ ਸਿਰਾ ਬਣਾਈ ਜਾਊਗਾ ਇਹ। ਬਹੁਤ ਸੋਹਣੀ ਸਫਾਈ ਹੈਗੀ ਹੁਣ। ਆ ਮੈਂ ਤੁਹਾਨੂੰ ਦੱਸਾਂ, ਪਿਛਲੇ ਸਾਲ ਇਹ ਜੇ ਕਰਚਿਆਂ 'ਚ ਵੀ ਕਣਕ ਹੋ ਗਈ ਸੀ, ਪਰ ਜੇ ਅਗੇਤੀ ਇਹ ਚ ਲਾਵਾਂਗੇ ਬਿਲਕੁਲ ਫੇਲ ਆ ਕਣਕ। ਹੁਣ ਤੁਹਾਨੂੰ ਇੱਧਰ ਲਾ ਕੇ ਦਿਖਾਉਣੇ ਆ। ਹੁਣ ਫਿਰ ਪਰਾਲੀ ਇਹ ਲੈਣ ਤੇ ਆ। ਜੇ ਗੱਲ ਕਰੀਏ tractor ਦੀ, tractor ਵੀ ਕਾਮਯਾਬ ਆ ਇਹ। ਹਾਈ ਲੋ ਦੇ ਨਾਲ ਨਾਲ ਝੋਟਾ ਗੇਅਰ ਲਵਾਇਆ ਹੋਇਆ ਇਹਦੇ, ਆਹ ਦੇਖ ਲਓ। ਰੌਣੀਆਂ ਤਾਂ ਦੁਬਾਰੇ ਕਰਨੀਆਂ ਪੈਣਗੀਆਂ ਸਾਨੂੰ, ਪਰ ਇੱਥੇ ਵੀ ਤੁਸੀਂ ਐਂ ਖਤਮ ਕਰਦਾ ਜਾਂਦਾ। ਬਹੁਤ ਵਧੀਆ ਸਫਾਈ ਆ। ਹੁਣ ਮੈਂ ਤੁਹਾਨੂੰ jhondeere ਦੇ ਗੇੜੇ ਦਿਖਾ ਦਿੰਦਾ, ਕੱਲ ਲਾਏ ਸੀ ਜਿਹੜੇ ਸੀ jagatjit ਨਾਲ, ਤਾਂ ਆਹ ਗੇੜਾ ਲੱਗਿਆ ਹੋਇਆ ਜਿਹੜਾ ਆਹ ਗੇੜਾ jagatjit ਨਾਲ ਲਾਇਆ ਹੋਇਆ ਸੀ, ਚੱਕਰ ਨਹੀਂ ਮਿਲੇ ਸੀ, ਮੈਨੂੰ ਲੱਗਦਾ ਡਬਲ ਗੇੜਾ ਲੱਗਿਆ। ਤੇ ਆਹ ਅਸੀਂ ਕੱਲ agrizone ਨਾਲ ਲਾਇਆ।
ਇੱਧਰ ਦੀ ਦਿਖਾ ਦਿੰਦਾ, ਪਰ ਇਹਦੀ ਸਫਾਈ ਬਹੁਤ ਵਧੀਆ ਹੈਗੀ। ਉਹ ਕਰਚਿਆਂ ਤੇ ਲਾਇਆ ਹੋਇਆ ਹੈਗਾ, ਲੱਦ ਤੇ ਨੀ ਲਾਇਆ, ਕੋਈ ਚੱਕਰ ਪੈ ਗਿਆ ਸੀ। ਫੁੱਲ ਡੂੰਘਾ ਯਾਰ, ਪੂਰੀ ਸੋਹਣੀ ਸਫਾਈ ਆ। ਰੱਬ ਦਾ ਨਾਂ ਹੀ ਆ ਸਾਡੇ ਲਈ ਤੇ ਇਸ ਤੋਂ ਬਾਅਦ। ਇਹ ਪਰ ਪਰਾਲੀ ਬਹੁਤ ਅੜਦੀ ਆ, ਪਰਾਲੀ ਦਾ ਇੱਕੋ ਹੀ ਹੱਲ ਕਰਾਂਗੇ ਹੁਣ ਅਸੀਂ ਕਿ ਖਲਿਆਰ ਲੈਣਾ ਵਧੀਆ ਬਣ ਜੂਗਾ ਜੀ। ਪਰ ਹੁਣ ਐ ਲਾ ਲਓ ਦੋ ਦੋ ਵਾਰੀ ਵਾਹੁਣਾ ਪਊ ਸਾਨੂੰ, ਇੱਕ ਵਾਰੀ ਅੱਜ ਵਾਹ ਦੇਣਗੇ ਬਾਈ, ਤੇ ਜਦੋਂ ਕਣਕ ਬੀਜਣੀ ਹੋਵੇ ਇੱਕ ਵਾਰੀ ਫੇਰ ਵਾਹੁਣਾ ਪਊਗਾ। ਵੈਸੇ ਜੇ ਖਲਿਆਰ ਕੇ ਪਾਣੀ ਲਾ ਦੇਣ ਫੇਰ ਵੀ ਗੱਲ ਬਣ ਜੂਗੀ, ਸਿੱਧੀ ਕਣਕ ਬੀਜ ਦੇਣ, ਕਿਉਂਕਿ ਨਾ ਕਰਚਿਆਂ ਦਾ ਦਮ ਹੁੰਦਾ ਉਹ ਖਤਮ ਹੋ ਜਾਂਦਾ ਤੇ ਪਰਾਲੀ ਸੁੱਕ ਜਾਂਦੀ ਹੈ, ਬਿਲਕੁਲ ਬੂਰਾ ਬਣ ਜਾਂਦੀ ਹੈ, ਉਹ ਭੁਰਨ ਲੱਗ ਜਾਂਦੀ ਹੈਗੀ ਜਦੋਂ ਦਸ ਦਿਨ ਪਈ ਰਹੇ। ਤੇ ਦੱਸੋ ਫਿਰ ਤੁਹਾਨੂੰ ਵੀਡੀਓ ਕਿਵੇਂ ਲੱਗੀ, ਇਹ ਅਰਜਨ ਦੀ ਤਾਕਤ ਕਿਵੇਂ ਲੱਗੀ ਤੁਹਾਨੂੰ ਇਹ ਵੀ ਜ਼ਰੂਰ ਦੱਸਿਓ। ਪੂਰੀ ਸੋਹਣੀ ਸਫਾਈ ਦਿੱਤੀ ਹੈ ਇਹਨੇ, ਫੁੱਲ ਜ਼ੋਰ ਲਾਉਂਦਾ, ਮੋਡੀਫਾਈ ਇਹ ਹੋਇਆ ਹੋਇਆ, ਜਿਹੜੇ ਕਹਿੰਦੇ ਮੋਡੀਫਾਈ ਅਰਜਨ ਚੱਲਦੇ ਨਹੀਂ ਉਹਨਾਂ ਲਈ ਵੀ ਆ। ਘੈਂਟ ਲੱਗੀ ਤਾਂ ਜ਼ਰੂਰ ਦੱਸਿਓ। ਧੰਨਵਾਦ ਸਾਰਿਆਂ ਦਾ।